ਪਿੰਡ ਪੰਨੀਵਾਲਾ ਫੱਤਾ ਵਿਖੇ ਲੱਗਾ ਸੋਇਲ ਵੇਸਟਿੰਗ ਪਲਾਂਟ, ਇਹ ਕੀ ਕੰਮ ਕਰਦਾ ਹੈ, ਇਸ ਦਾ ਕੀ ਫਾਇਦਾ ਹੈ, ਇਸ ਬਾਰੇ ਸਾਰੀ ਜਾਣਕਾਰੀ ਸਰਦਾਰ ਦਿਲਬਾਗ ਸਿੰਘ, ਸਰਪੰਚ ਪਿੰਡ ਪੰਨੀਵਾਲਾ ਫੱਤਾ ਨੇ ਸਾਂਝੀ ਕੀਤੀ।
ਸਰਪੰਚ ਸਾਹਿਬ, ਆ ਜਿਹੜਾ ਪ੍ਰੋਜੈਕਟ ਪਿੰਡ ਦੇ ਵਿੱਚ ਲਾਇਆ ਹੈ ਵੀ ਉੱਤੇ ਇਹਦੇ ਛੱਤ ਪਾਈ ਹੈ, ਤੇ ਇਹ ਸਾਨੂੰ ਪਤਾ ਨਹੀਂ ਲੱਗ ਰਿਹਾ, ਲੋਕਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਚੀਜ਼ ਤੁਸੀਂ ਬਣਾ ਰਹੇ ਹੋ।
ਦੇਖੋ ਜੀ, ਇਹ ਜਿਹੜੀ ਚੀਜ਼ ਬਣੀ ਹੈਗੀ ਆ ਪਿੰਡਾਂ ਦੇ ਵਿੱਚ, ਜਿਵੇਂ ਕਿ ਲੋਕ ਗਲੀਆਂ ਨਾਲੀਆਂ ਦੇ ਵਿੱਚ ਪੰਨੇ ਸਿੱਟ ਤੇ ਜੋ ਖਾਲੀ ਪਲਾਸਟਿਕ ਦੀਆਂ ਬੋਤਲਾਂ ਹੁੰਦੀਆਂ ਸੀਗੀਆਂ, ਉਹ ਸਿੱਟ ਦਿੰਦੇ ਸੀਗੇ ਜੀ। ਇਹ ਹੁਣ ਸਰਕਾਰ ਨੇ ਇੱਕ ਪ੍ਰੋਜੈਕਟ ਤਿਆਰ ਕੀਤਾ, ਇਹਦਾ ਨਾਮ ਹੈਗਾ ਜੀ, ਰੱਖਿਆ ਹੈਗਾ soil waste.
Soil waste.
Soil waste ਦਾ ਮਤਲਬ ਇਹ ਹੈ ਜੀ, ਜੋ ਪਿੰਡਾਂ ਦੀਆਂ ਨਾਲੀਆਂ ਦੇ ਵਿੱਚ ਪੰਨਾ ਹੋ ਗਿਆ ਜਾਂ ਕੋਈ ਹੋਰ ਪਲਾਸਟਿਕ ਦੀਆਂ ਚੀਜ਼ਾਂ ਹੋ ਗਈਆਂ, ਗੰਦੀਆਂ ਵਸਤੂ ਚੀਜ਼ਾਂ, ਉਹ ਗਲੀਆਂ ਦੇ ਵਿੱਚ ਖਿਲਾਰ ਦਿੰਦੇ ਸੀ ਲੋਕ। ਹੁਣ ਉਹਦੇ ਵਿੱਚ ਕਾਰਨ ਇਹ ਹੈ ਜੀ, ਇਹ ਇੱਕ ਜਗ੍ਹਾ ਦੇ ਉੱਤੇ ਪਿੰਡ ਦੇ ਵਿੱਚ ਇਹ ਵੇਸਟ ਜਗ੍ਹਾ ਨੂੰ ਸ਼ਿਫਟ ਕਰਨ ਵਾਸਤੇ ਇੱਥੇ ਚੀਜ਼ ਬਣਾ ਦਿੱਤੀ ਹੈ ਜੀ।
ਅੱਛਾ।
ਉਸ ਤੋਂ ਬਾਅਦ ਵੀ ਹੁਣ ਇਹਦਾ ਕਾਰਨ ਇਹ ਹੈ ਜੀ, ਇਹ 6 ਪਾਰਟਾਂ ਦੇ ਵਿੱਚ ਵੰਡਿਆ ਗਿਆ।
ਅੱਛਾ, ਛੇ ਪਾਰਟਾਂ 'ਚ ਵੰਡਤਾ।
ਛੇ ਪਾਰਟਾਂ ਦੇ ਵਿੱਚ ਵੰਡਤਾ ਜੀ। ਵੀ ਇਹਨੂੰ ਵੀ ਜਿਹੜਾ ਕਿ ਗੋਹਾ ਕੂੜਾ ਹੋਇਆ ਹੁੰਦਾ ਗਾ, ਉਹ ਨਹੀਂ ਸਿੱਟਣਾ ਗਾ।
ਅੱਛਾ।
ਜਿਹੜੇ ਕੋਈ ਪੰਨੇ ਹੋ ਗਏ ਜਾਂ ਕੋਈ ਗਿੱਲਾ ਹੋਰ ਕੂੜਾ ਹੋ ਜਾਂਦਾ, ਜਿਵੇਂ ਸਬਜ਼ੀਆਂ ਨੂੰ ਆਪਾਂ ਛਿੱਲ ਕੇ ਉਹਨਾਂ ਨੂੰ ਉਹਦੇ ਵਿੱਚ ਸਿੱਟ ਦਿੰਦੇ ਆ, ਬਿਮਾਰੀਆਂ ਫੈਲਦੀਆਂ। ਉਹ ਹੁਣ ਇਹਦੇ ਵਿੱਚ ਲਿਆ ਕੇ ਸਿੱਟਿਆ ਜਾਊਗਾ ਜੀ।
ਅੱਛਾ।
ਇਹਦੇ ਬਕਾਇਦਾ ਇੱਕ ਸਰਕਾਰ ਨੇ ਵੀ ਰੇਹੜੀਆਂ ਦਿੱਤੀਆਂ ਗਈਆਂ।
ਅੱਛਾ।
ਰੇਹੜੀਆਂ ਦੇ ਉੱਤੇ ਇੱਕ ਬੰਦਾ ਰੱਖਿਆ ਜਾਊਗਾ, ਬੰਦਾ ਪਿੰਡ ਦੇ ਵਿੱਚੋਂ ਲਿਆਊਗਾ, ਉਹ ਇਹਦੇ ਵਿੱਚ ਲਿਆ ਕੇ ਵੀ ਨਸ਼ਟ ਕੀਤਾ ਜਾਊਗਾ ਇਹ ਚੀਜ਼। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਵੀ ਜਦੋਂ ਸਾਰਾ ਪ੍ਰੋਪਰ ਭਰਿਆ ਜਾਊਗਾ, ਉਹਦੇ ਵਿੱਚ ਪਾਣੀ ਸਿੱਟ ਕੇ, ਪਾਣੀ ਸਿੱਟ ਕੇ ਇਹਨੂੰ ਵੀ ਕੂੜੇ ਨੂੰ ਇਹਨੂੰ ਵੀ ਨਸ਼ਟ ਕਰਕੇ ਗਾਲਿਆ ਜਾਊਗਾ।
ਹਾਂ।
ਜਿਵੇਂ ਕਿਸਾਨ ਕੀ ਕਰਦੇ ਆ ਜੀ, ਅੱਗੇ ਵੀ ਗੰਡੋਇਆਂ ਤੋਂ ਖਾਦ ਤਿਆਰ ਕਰਦੇ ਆ, ਉਹ ਹੁਣ ਜਿਹੜੀ ਖਾਦ ਉਹ ਇੱਥੇ ਵੀ ਤਿਆਰ ਹੋ ਜਾਊਗੀ ਇਸ ਚੀਜ਼ ਦੀ।
ਹਾਂ। ਅੱਛਾ।
ਉਹ ਜਿਵੇਂ ਸਰਕਾਰ ਨੇ ਕੋਈ ਇਸ ਤੋਂ ਵੀ ਵੱਡੇ ਕੋਈ ਹੋਰ ਵੀ ਕਿਤੇ ਇਹ ਬਣਾਏ ਹੋਣਗੇ ਵੀ ਜਿੱਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੁੰਦੇ ਆ ਜੀ, ਇੱਕ ਕੂੜੇ ਵਾਸਤੇ ਗੋਡਾਊਨ ਵੱਡੇ ਬਣ ਜਾਂਦੇ ਆ ਜੀ।
ਹਾਂ।
ਉਹ ਹੁਣ ਪਿੰਡਾਂ ਦੇ ਵਿੱਚ ਕਰਕੇ ਤਿਆਰ ਤੇ ਉੱਥੋਂ ਬਾਅਦ ਚ ਉੱਥੇ ਲੈ ਜਾਣਗੇ। ਫਿਰ ਇਹ ਖਾਦ ਜਿਹੜੀ ਤਿਆਰ ਹੋਊਗੀ, ਇਹ ਕਿਸਾਨਾਂ ਦੇ ਨੂੰ ਵੰਡੀ ਜਾਊਗੀ ਇਸ ਚੀਜ਼ ਦੀ।
ਮਤਲਬ ਇੱਥੋਂ ਉਹ ਜਿਹੜੇ ਆਪ ਲਿਜਾਣਗੇ ਚੱਕ ਕੇ, ਤੇ ਚੱਕ ਕੇ ਲਿਜਾ ਕੇ ਅੱਗੇ ਉਹਨਾਂ ਦੇ ਵੱਡੇ ਪ੍ਰੋਜੈਕਟ ਹੈ, ਉੱਥੇ ਉਹਨੂੰ ਗਾਲ ਕੇ, ਪਾਣੀ ਛੱਡ ਕੇ ਤੇ ਫੇਰ ਉਹਨੂੰ ਮਤਲਬ ਸੁਕਾ ਕੇ ਤੇ ਕਿਸਾਨਾਂ ਨੂੰ ਖਾਦ ਦੇ ਰੂਪ ਚ ਵੰਡਿਆ ਜਾਊਗਾ।
ਖਾਦ ਦੇ ਰੂਪ ਚ ਵੰਡਿਆ ਜਾਊਗਾ ਜੀ।
ਅੱਛਾ।
ਇੱਕ ਤਾਂ ਸਾਡੇ ਪਿੰਡ ਆ ਜਿਹੜੇ, ਇਹ ਪਿੰਡ ਸਾਫ਼ ਸੁਥਰੇ ਰਹਿਣਗੇ ਜੀ, ਗਲੀਆਂ ਦੇ ਵਿੱਚ ਕੋਈ ਗੰਦ ਨਾ ਖਿਲਰੂਗਾ। ਵੀ ਪਿੰਡਾਂ ਨੂੰ ਆਪਾਂ ਸਾਫ਼ ਸੁਥਰਾ ਰੱਖਣ ਵਾਸਤੇ ਸਰਕਾਰ ਨੇ ਇੱਕ ਪ੍ਰੋਜੈਕਟ ਤਿਆਰ ਕਰ ਲਿਆ ਵੀ ਇੱਕ ਜਗ੍ਹਾ ਦੇ ਉੱਤੇ ਵੀ ਇਸ ਚੀਜ਼ ਨੂੰ ਗਾਲਿਆ ਜਾਵੇ।
ਅੱਛਾ।
ਹਾਂਜੀ।
ਤੇ ਇਹ ਮਤਲਬ ਬਹੁਤ ਵਧੀਆ ਤੁਸੀਂ ਆਹ ਸਾਰਾ ਜਿਹੜਾ ਪ੍ਰੋਜੈਕਟ ਤਿਆਰ ਕੀਤਾ ਹੈ।
ਹਾਂਜੀ।
ਆਹ ਕਿੰਨੇ ਡੈੱਗ ਮਤਲਬ ਇਹ ਤੁਸੀਂ ਛੇ ਬਣਾਤੇ?
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਬੰਦਾ ਜਿਹੜਾ ਜੇ ਰੱਖੋਗੇ ਤੇ ਉਹਦੀ ਜਿਹੜੀ ਤਨਖਾਹ ਵਗੈਰਾ, ਪੇ ਵਗੈਰਾ, ਉਹ ਕੌਣ ਦੇਊਗਾ?
ਉਹ ਫਿਲਹਾਲ ਤਾਂ ਜੀ ਅਜੇ ਸਾਨੂੰ ਇਹ ਚੀਜ਼ ਦਾ ਦੱਸਿਆ ਨਹੀਂ ਗਿਆ। ਹੋ ਸਕਦਾ ਵੀ ਸਰਕਾਰ ਦੇ ਵੀ ਜਾਂ ਪੰਚਾਇਤਾਂ ਨੂੰ ਕੋਈ ਉਹ ਬੰਦਾ ਹੈਂਡਓਵਰ ਕੀਤਾ ਜਾਵੇ ਵੀ ਕੋਈ ਤੁਸੀਂ ਪੰਚਾਇਤ ਵੱਲੋਂ ਦਿੱਤਾ ਜਾਵੇ। ਅੱਛਾ। ਜਿੱਥੇ ਕੋਈ ਤਾਂ ਕਈ ਤਾਂ ਪੰਚਾਇਤਾਂ ਦੇ ਕੋਲੇ ਵੀ ਸੋਰਸ ਹੁੰਦੇ ਆ, ਵੀ ਬਜਟ ਹੁੰਦਾ ਹੈਗਾ ਵੀ ਪੈਲੀਆਂ ਕਾਫੀ ਹੈਗੀਆਂ, ਕਈ ਪਿੰਡਾਂ ਦੇ ਵਿੱਚ ਪੈਲੀਆਂ ਘੱਟ ਹੈਗੀਆਂ ਤੇ ਪੰਚਾਇਤਾਂ ਦੇ ਕੋਲੇ ਕੋਈ ਜ਼ਿਆਦਾਤਰ ਕੋਈ ਆਮਦਨ ਨਹੀਂ ਹੈਗੀ। ਹਾਂ। ਉਹਦੇ ਚ ਕੀ ਆ ਵੀ ਉਹ ਕੁਛ ਪੰਚਾਇਤਾਂ ਵੱਲੋਂ ਇਹ ਚੀਜ਼ ਸਰਕਾਰ ਨੂੰ ਕੋਈ ਅਪੀਲ ਕੀਤੀ ਜਾਊਗੀ ਵੀ ਸਾਡੇ ਪਿੰਡਾਂ ਦੇ ਵਿੱਚ ਵੀ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਆਮਦਨ ਨਹੀਂ ਹੈਗੀ, ਜੋ ਸਾਡੇ ਪਿੰਡ ਵਿੱਚ ਤੁਸੀਂ ਬੰਦਾ ਸਾਨੂੰ ਦੇਣਾ, ਉਹਦੀ ਸਰਕਾਰ ਹੀ ਕਿਤੇ ਤਨਖਾਹ ਦੇਵੇ ਤਾਂ ਸਾਨੂੰ ਉਸ ਤੋਂ ਵਧੀਆ ਰਹੂਗੀ ਜੀ। ਸਾਡੇ ਤੇ ਕੋਈ ਪੰਚਾਇਤ ਤੇ ਕੋਈ ਬੋਝ ਨਾ ਪਊਗਾ ਇਸ ਚੀਜ਼ ਦਾ।
ਜੋ ਸਾਡਾ ਵੇਸਟਿੰਗ ਸਮਾਨ ਹੈ, ਉਹ ਮਤਲਬ ਸਾਨੂੰ ਇੱਕ ਤਾਂ ਇਕੱਠਾ ਕਰ ਲੈਣਾ ਚਾਹੀਦਾ ਹੈ ਤੇ ਜਦੋਂ ਬੰਦਾ ਕੋਈ ਆਊਗਾ, ਉਹ ਲੈ ਕੇ, ਰੇਹੜੀ ਲੈ ਕੇ, ਤੇ ਉਹਦੇ ਚ ਪਾ ਦੇਣਾ ਚਾਹੀਦਾ ਹੈ।
ਬਿਲਕੁਲ ਜੀ, ਮੈਂ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਆਪਾਂ ਆਹ ਬਿਮਾਰੀਆਂ ਤੋਂ ਬਚਣ ਵਾਸਤੇ ਸਰਕਾਰ ਕੋਈ ਪ੍ਰੋਜੈਕਟ ਤਿਆਰ ਕਰਦੀ ਆ, ਉਹ ਆਪਣੇ ਭਲੇ ਵਾਸਤੇ ਤਿਆਰ ਕਰਦੀ ਹੁੰਦੀ ਆ। ਪਰ ਮੈਂ ਪਿੰਡ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਤੁਸੀਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਵਸਤੂ ਆ ਜਿਹੜੀ ਚੀਜ਼, ਉਹ ਗਲੀਆਂ ਨਾਲੀਆਂ ਦੇ ਵਿੱਚ ਨਾ ਖਿਲਾਰੋ। ਹੁਣ ਸਰਕਾਰ ਨੇ ਇੱਕ ਪ੍ਰੋਜੈਕਟ ਆਪਾਂ ਨੂੰ ਦੇਤਾ ਤੇ ਆਪਾਂ ਇਸ ਚੀਜ਼ ਨੂੰ ਵੀ ਚੰਗੀ ਤਰ੍ਹਾਂ ਵੀ ਵਰਤੀਏ ਤੇ ਵੀ ਜੋ ਵੀ ਪਿੰਡਾਂ ਦੇ ਵਿੱਚ ਵੀ ਨਾ ਗਲੀਆਂ ਨਾਲੀਆਂ ਦੇ ਵਿੱਚ ਗੰਦ ਨਾ ਖਿਲਰੇ।
ਸਰਪੰਚ ਸਾਹਿਬ, ਇੱਕ ਮੈਂ ਥੋੜ੍ਹਾ ਜਿਹਾ ਤੋਂ ਹਟ ਕੇ ਵੀ ਸਵਾਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵੀ ਜਦੋਂ ਪੰਚਾਇਤਾਂ ਬਣਦੀਆਂ, ਬੜੇ ਉਦੋਂ ਈਰਖੇ ਹੁੰਦੇ ਆ, ਗੁੱਸੇ ਗਿਲੇ ਹੁੰਦੇ ਆ, ਪਹਿਲਾਂ ਵੀ ਇਹ ਹੁੰਦੇ ਰਹੇ ਆ। ਤੇ ਪਰ ਤੁਹਾਡੇ ਵਿੱਚ ਮੈਂ ਨਹੀਂ ਇਹ ਵੇਖਿਆ ਵੀ ਫਲਾਨੇ ਦੇ ਆਪਾਂ ਮੋਹਰ ਨਹੀਂ ਲਾ ਕੇ ਦੇਣੀ, ਫਲਾਨੇ ਦਾ ਕੰਮ ਨਹੀਂ ਕਰਨ ਦੇਣਾ ਕਰਨਾ, ਤੇ ਸਾਰਿਆਂ ਨੂੰ ਇੱਕ ਰੱਸੇ ਰੱਖਿਆ। ਇਹ ਭਾਵਨਾ ਫਿਰ ਤੁਹਾਡੇ ਵਿੱਚ ਕਿਉਂ ਹੈ? ਤੁਹਾਨੂੰ ਐ ਨਹੀਂ ਲੱਗਦਾ ਵੀ ਆਹ ਤਾਂ ਜੀ ਮੇਰਾ ਇਹਨੇ ਤਾਂ ਡਟ ਕੇ ਵਿਰੋਧ ਕੀਤਾ ਤੇ ਮੈਂ ਇਹਦੇ ਨਹੀਂ ਇਹਦਾ ਕੋਈ ਕੰਮ ਕਰਨਾ?
ਦੇਖੋ ਜੀ, ਇਹ ਹੁੰਦਾ ਵੀ ਇਲੈਕਸ਼ਨਾਂ, ਮੈਂ ਸਮਝਦਾ ਵੀ ਸਾਰੀਆਂ ਪੰਚਾਇਤਾਂ ਨੂੰ ਮੈਂ ਇਹ ਤਾਂ ਮੈਸੇਜ ਦੇਊਂਗਾ ਤੁਹਾਡੇ ਚੈਨਲ ਰਾਹੀਂ ਵੀ ਕਦੇ ਵੀ ਜਦੋਂ ਸਾਡੀਆਂ ਵੋਟਾਂ ਤੀਕਰ ਹੁੰਦੀ ਹੈ, ਸਾਡਾ ਇੱਕ ਦੂਸਰੇ ਨਾਲ ਵੀ ਈਰਖਾ ਵਿਰੋਧ ਚੱਲਦਾ ਜਿਹੜਾ, ਵੀ ਮੈਂ ਕਹਿੰਦਾ ਵੀ ਜਦੋਂ ਸਾਡੇ ਵੀ ਇਲੈਕਸ਼ਨਾਂ ਦੀ ਸਮਾਪਤੀ ਹੋ ਜਾਂਦੀ ਹੈ, ਜੋ ਵੀ ਬੰਦਾ ਇੱਥੇ ਵੀ ਨੁਮਾਇੰਦਾ ਚੁਣਿਆ ਜਾਂਦਾ, ਉਹਨਾਂ ਨੂੰ ਪਿੱਛੇ ਹਟ ਕੇ ਇਸ ਚੀਜ਼ ਤੋਂ ਹਟ ਕੇ ਚੱਲਣਾ ਚਾਹੀਦਾ ਵੀ ਆਪਣੇ ਵੈਰ ਵਿਰੋਧ ਖਤਮ ਕਰ ਦੇਣੇ ਚਾਹੀਦੇ ਆ ਜੀ। ਵੀ ਕਿਉਂਕਿ ਜੇਕਰ ਤੁਹਾਡੇ ਨਾਲ ਵੀ ਅੱਜ ਬੰਦਾ ਤੁਹਾਡੇ ਤੋਂ ਨਾਲ ਵੱਖਰਾ ਹੈਗਾ, ਉਹਨੂੰ ਤੁਸੀਂ ਆਪਣੇ ਨਾਲ ਜੋੜੋਗੇ ਤਾਂ ਤੁਹਾਡੇ ਨਾਲ ਇੱਕ ਜੋੜੋਗੇ ਤੁਸੀਂ, ਤੁਹਾਡੇ ਨਾਲ 10 ਜੁੜਨਗੇ। ਤੇ ਜੇਕਰ ਤੁਸੀਂ ਇੱਕ ਨੂੰ ਨਾਰਾਜ਼ ਕਰੋਗੇ, ਤੁਹਾਡੇ ਨਾਲ 50 ਬੰਦੇ ਟੁੱਟਣਗੇ। ਇਸ ਚੀਜ਼ ਨੂੰ ਮੈਂ ਸਾਰੀਆਂ ਪੰਚਾਇਤਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਕਿਸੇ ਨਾਲ ਵੀ ਈਰਖਾ ਨਾ ਕਰੋ। ਜੋ ਵੀ ਤੁਹਾਨੂੰ ਵੀ ਪ੍ਰਮਾਤਮਾ ਨੇ ਜਾਂ ਨਗਰ ਨੇ ਤੁਹਾਡੇ ਤੇ ਜ਼ਿੰਮੇਵਾਰੀ ਪਾਈ ਆ, ਉਸ ਨੂੰ ਵਧੀਆ ਇਮਾਨਦਾਰੀ ਤਨਦੇਹੀ ਦੇ ਨਾਲ ਨਿਭਾਓ ਤੇ ਕਿਸੇ ਦੇ ਨਾਲ ਵੀ ਏਦਾਂ ਦਾ ਕੋਈ ਵੈਰ ਵਿਰੋਧ ਨਾ ਕਰੋ ਤੁਸੀਂ। ਹਾਂਜੀ।
ਇਹ ਤਾਂ ਤੁਹਾਡੀ ਬਹੁਤ ਵਧੀਆ ਸੋਚ ਹੈ। ਤੇ ਹੁਣ ਤੁਹਾਨੂੰ ਤਕਰੀਬਨ ਮੈਨੂੰ ਲੱਗਦਾ 6 ਕੁ ਮਹੀਨੇ ਹੋ ਗਏ ਬਣਿਆ ਨੂੰ।
ਬਿਲਕੁਲ ਜੀ, 6 ਕੁ ਮਹੀਨੇ ਹੋਏ ਆ ਜੀ।
6 ਕੁ ਮਹੀਨਾ।
ਅਕਤੂਬਰ ਦੇ ਵਿੱਚ ਹੋਇਆ ਸੀ ਇਹ। ਸਾਡਾ 1.5 ਕੁ ਮਹੀਨੇ ਪੰਚਾਇਤ ਦਾ ਕੁਛ ਥੋੜਾ ਰਹੀ ਆ, ਡਿਸਪਿਊਟ ਰਿਹਾ ਗਾ। ਫਿਰ ਉਸ ਤੋਂ ਬਾਅਦ ਸਾਡੀ ਪੰਚਾਇਤ ਜਦੋਂ ਇਹ ਚੱਲ ਪਈ ਆ, ਉਸ ਤੋਂ ਬਾਅਦ ਅਸੀਂ ਕਦੇ ਨਹੀਂ ਗਾ ਪਿੱਛਾ ਭੌਂ ਕੇ ਝਾਕੇ ਗੇ। ਜੋ ਸਾਨੂੰ ਲੋਕਾਂ ਨੇ ਪਿੰਡ ਦੇ ਵਿੱਚ, ਚਾਹੇ ਮੇਰੇ ਵਿਰੋਧੀ ਹੋਣ, ਚਾਹੇ ਮੇਰੇ ਪੱਖ ਵਾਲੇ ਹੋਣ, ਤੇ ਮੈਂ ਕਦੇ ਇਹ ਨਹੀਂ ਸੋਚਿਆ ਵੀ ਇਹ ਮੇਰਾ ਪੱਖ ਵਾਲਾ ਹੈਗਾ ਤੇ ਮੈਂ ਇਹਦਾ ਪਹਿਲ ਦੇ ਆਧਾਰ ਤੇ ਕਰਾਂ, ਤੇ ਜਿਹੜਾ ਵੀ ਆਹ ਮੇਰਾ ਵਿਰੋਧੀ ਆ, ਇਹਨੂੰ ਮੈਂ ਪਿੱਛੇ ਹਟ ਕੇ ਲਿਜਾਵਾਂ। ਮੈਂ ਉਹਨੂੰ ਵੀ ਪਹਿਲ ਦੇ ਆਧਾਰ ਤੇ ਲੈ ਕੇ ਚੱਲਦਾ ਜੀ। ਮੈਂ ਇਹ ਨਹੀਂ ਸੋਚਦਾ ਵੀ ਮੇਰੇ ਨਾਲ ਵੀ ਆਹ ਬੰਦਾ ਹਿੱਕ ਡਾਹ ਕੇ ਖੜਾ ਸੀਗਾ, ਮੈਂ ਇਹਨੂੰ ਪਹਿਲ ਦੇ ਦੇਵਾਂ। ਮੈਂ ਸਾਰਿਆਂ ਨੂੰ ਇੱਕ ਬਰਾਬਰ ਲੈ ਕੇ ਚੱਲਦਾ ਜੀ।
ਇੱਕ ਮੈਂ ਤੁਹਾਨੂੰ ਹੋਰ ਗੱਲ ਪੁੱਛਣੀ ਚਾਹੁੰਦਾ ਹੈ ਵੀ 6 ਮਹੀਨੇ, ਵੈਸੇ 6 ਮਹੀਨਿਆਂ ਦੇ ਵਿੱਚ ਕਾਫੀ ਕੰਮ ਕਰਤੇ, ਪਰ ਘਰ ਦਾ ਆਪਦੇ ਦਾ ਨਹੀਂ ਸਵਾਰਿਆ ਤੇ ਘਰੇ ਕੋਠੀ ਕਾਠੀ ਸ਼ੁਰੂ ਨਹੀਂ ਕੀਤੀ, ਕਿ ਸੋਚ ਹੀ ਹੈ ਨਹੀਂ ਵੀ ਖਾਣਾ ਹੀ ਨਹੀਂ ਆਪਾਂ?
ਨਾ ਜੀ, ਨਾ, ਨਾ, ਇਹ ਤਾਂ ਸੋਚ ਹੀ ਨਹੀਂ ਜੀ। ਦੇਖੋ, ਆਪਣੀ ਕੋਠੀ ਉਹੀ ਸਮਝੋ, ਜੇਕਰ ਮੈਂ ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰੂੰਗਾ, ਜੋ ਲੋਕ ਮੈਨੂੰ ਵੀ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਉਹੀ ਕਮਰਾ, ਉਹੀ ਦੋ ਮਰਲੇ ਥਾਂ ਤੇ ਹੋਰ ਕੁਛ ਨਵਾਂ ਨਹੀਂ ਤਾਂ ਅੱਜ ਨੂੰ ਬਹੁਤ ਕੁਛ ਬਣ ਜਾਣਾ ਸੀ।
ਬਿਲਕੁਲ ਜੀ, ਮੇਰੇ ਮਨ ਦੇ ਵਿੱਚ ਸੋਚ ਹੀ ਹੈ ਨਹੀਂ। ਜੋ ਮੇਰਾ ਨਗਰ ਦੇ ਵਿੱਚ ਕੋਠੀਆਂ ਪਈਆਂ, ਚਾਹੇ ਕੋਈ ਸਿੰਗਲ ਕਮਰਾ ਹੈਗਾ, ਸਾਰਾ ਮੈਂ ਉਹਨਾਂ ਨੂੰ ਆਪਣਾ ਹੀ ਸਮਝ ਕੇ ਚੱਲਦਾ। ਮੇਰਾ ਉਹੀ ਕੋਠੀਆਂ, ਉਹੀ ਮਹਿਲ ਆ। ਜੇਕਰ ਮੈਂ ਨਗਰ ਦਾ ਜਿਹੜਾ ਵੀ ਕੰਮ ਸਵਾਰੂੰਗਾ, ਉਹ ਮੇਰਾ ਖੁਦ ਆਪਦਾ ਹੀ ਹੋਊਗਾ। ਮੈਂ ਇਹ ਨਹੀਂ ਸਮਝਦਾ ਵੀ ਇਹ ਤਾਂ ਨਗਰ ਦਾ ਕਿਸੇ ਦਾ ਸਾਂਝਾ ਹੈਗਾ ਜਾਂ ਕੋਈ ਕਿਸੇ ਦਾ ਨਿੱਜੀ ਹੈਗਾ ਜਾਂ ਸਰਕਾਰੀ ਆ, ਉਹ ਮੈਂ ਆਪਣਾ ਆਪਦਾ ਹੀ ਸਮਝ ਕੇ ਚੱਲਦਾ। ਮੈਂ ਸਮਝਦਾ ਮੇਰੀ ਉਹੀ ਕੋਠੀ ਆ, ਉਹੀ ਮਹਿਲ ਆ।
ਕੋਈ ਮਤਲਬ ਸ਼ਕਾ ਸ਼ਕਾਈ ਨਹੀਂ ਕਰਨੀ?
ਨਾ ਜੀ, ਨਾ, ਨਾ। ਮੈਂ ਲੋਕਾਂ ਨੂੰ ਇੱਕ ਕਰਕੇ ਦਿਖਾਉਣੇ ਆ ਜੀ। ਜੋ ਮੈਂ 2012 ਤੋਂ ਮੈਂ ਆਮ ਆਦਮੀ ਪਾਰਟੀ ਦਾ ਇੱਕ ਸੰਘਰਸ਼ ਤੌਰ ਤੇ ਚੱਲਿਆ ਸੀ ਜੀ। ਮੈਂ ਹਰ ਜਗ੍ਹਾ ਦੇ ਉੱਤੇ ਵੱਡੇ ਤੋਂ ਵੱਡੇ ਲੀਡਰਾਂ ਦੇ ਨਾਲ ਕੰਮ ਕਰ ਚੁੱਕਿਆ ਜੀ। ਕਈ ਛੋਟੇ ਦਿਲ ਦੇ ਛੋਟੇ ਲੀਡਰ ਸੀਗੇ, ਉਹ ਛੱਡ ਕੇ ਵੀ ਚਲੇ ਗਏ ਆ, ਪਰ ਅਸੀਂ ਉਹ ਚੀਜ਼ ਨਹੀਂ ਲੈ ਕੇ ਚੱਲੇ ਗੇ। ਅਸੀਂ ਖਾਣ ਵਾਸਤੇ ਨਹੀਂ, ਅਸੀਂ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਆਏ ਸੀਗੇ ਵੀ ਆਹ ਕੰਮ ਅਸੀਂ ਕਰ ਸਕਦੇ ਆ, ਵੀ ਸਾਡੇ ਵਿੱਚ ਆਹ ਜਜ਼ਬਾ ਹੈਗਾ। ਅਸੀਂ ਜੇਕਰ ਸਾਨੂੰ ਅੱਜ ਲੋਕਾਂ ਨੇ ਨੁਮਾਇੰਦਗੀ ਦਿੱਤੀ ਆ, ਤੇ ਪਰ ਮੈਂ ਇਹ ਸਮਝਦਾ, ਮੈਂ ਇਹ ਨੁਮਾਇੰਦਗੀ ਨੂੰ 5 ਸਾਲਾਂ ਦੇ ਵਿੱਚ ਲੋਕ ਚਾਰ ਦਿਨਾਂ ਨੂੰ ਇਹ ਗੱਲ ਕਰਨ ਵੀ ਵਾਕਈ ਇਹੀ ਕੰਮ ਹੋਏ ਆ, ਵੀ ਇਹ ਨਹੀਂ ਹੋਣਾ ਚਾਹੀਦਾ ਵੀ ਯਾਰ ਵੀ ਇਹਨੂੰ ਅਸੀਂ ਚੁਣਿਆ ਸੀਗਾ, ਇਹਨੇ ਪਿੰਡ ਦਾ ਕੁਝ ਸਵਾਰਿਆ ਨਹੀਂ ਆ। ਜਿਹਨੇ ਚੰਗੀ ਸੋਚ ਵਾਲਾ ਬੰਦਾ ਹੋਊਗਾ ਨਾ, ਉਹਨੂੰ ਵੱਡੇ ਛੋਟੇ ਕੰਮਾਂ ਨਾਲ ਨਹੀਂ ਹੁੰਦਾ ਗਾ, ਉਹਨੇ ਤਾਂ ਖੁਸ਼ ਹੀ ਰਹਿਣਾ ਹੈਗਾ। ਤੇ।